ਹੌਲੀ ਹੋ ਜਾਓ,
ਤੁਸੀਂ ਹੌਲੀ ਰਹੋ ਆਪਣੇ ਆਪ। ਨਹੀਂ ਨਹੀਂ, ਹੌਲੀ ਰਹੋ। ਹਾਂ ਹਾਂ, ਠੀਕ ਹੈ, ਇੰਨਾ ਕਰੋ।
ਉਹਨਾਂ ਸਾਰੇ ਨੂੰ ਪਿੱਛੇ ਕਰੋ, ਪਿੱਛੇ ਕਰੋ, ਪਿੱਛੇ, ਸਾਰੇ ਪਿੱਛੇ ਕਰੋ ਬਾਈ ਜੀ।
ਤੁਸੀਂ ਥੋੜਾ ਜਿਹਾ ਉੱਧਰ ਉੱਧਰ ਨੂੰ ਹੋ ਜਾਓ।
ਉਧਰ ਪਾਸੇ ਲਓ ਜੀ। ਮੇਰੇ ਬਰੋਬਰ ਹੋ ਜਾ, ਬਰੋਬਰ ਹੋ ਜਾ।
ਹੈਲੋ ਭਾਜੀ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਭਾਈ ਜੀ, ਆਰਾਮ ਨਾਲ ਆ ਜਾਓ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਕੋਈ ਕਾਹਲੀ ਨਹੀਂ ਆਪਾਂ ਨੂੰ, ਆਰਾਮ ਨਾਲ ਆਓ।
ਪਿੱਛੇ ਹੋ ਜਾਓ, ਬਾਈ ਜੀ।
ਆਰਾਮ ਨਾਲ ਆਓ ਜੀ, ਆਰਾਮ।
ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਬੰਦੀ ਸਿੰਘ, ਬੰਦੀ।
ਹੌਲੀ ਮਾੜਾ, ਹੌਲੀ ਹੋ ਜਾਓ ਜੀ। ਬ੍ਰੇਕ ਤੇ ਪੈਰ ਰੱਖ ਲਓ ਮਾੜਾ।
ਹੌਲੀ ਹੌਲੀ ਹੌਲੀ। ਬੰਦੀ ਸਿੰਘ,
ਰਿਹਾ ਕਰੋ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ ਹੋ, ਪੰਥ ਕੀ ਜੀਤ ਹੋ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ
ਹੌਲੀ, ਹੌਲੀ, ਹੌਲੀ।
ਪੰਥ ਕੀ, ਪੰਥ ਕੀ।
ਜਿੰਦਾਬਾਦ। ਬਾਹਰ ਕੱਢੋ। ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਾਰੇ ਸਿੱਖ ਕੈਦੀ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ। ਭਾਈ ਜਗਤਾਰ ਸਿੰਘ ਹਵਾਰਾ ਤੇਰੀ ਫੌਜ ਤੇ। ਭਾਈ ਜਗਤਾਰ ਸਿੰਘ ਜੀ ਜਿੰਦਾਬਾਦ। ਜਗਤਾਰ ਸਿੰਘ ਹਵਾਰਾ ਜਿੰਦਾਬਾਦ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਾਰੇ ਸਿੱਖ ਕੈਦੀ ਜੇਲ੍ਹਾਂ ਤੋਂ ਬਾਹਰ ਕੱਢੋ।
ਹੌਲੀ, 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 ਹੌਲੀ।
ਉੱਧਰ ਬੈਰੀਕੇਡ ਲਾਏ ਵੇ।
ਬੋਲੇ ਸੋ ਨਿਹਾਲ।
ਰੁਕਣਾ ਇੱਥੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦੀ ਸਿੱਖ ਬਾਹਰ ਕੱਢੋ।
ਹੌਲੀ ਚੱਲ, ਹੌਲੀ ਹੋ ਜਾਓ ਸੰਗਤ ਜੀ, ਹੌਲੀ ਹੋ ਜਾਓ, ਹੌਲੀ, ਜਮਾਂ ਹੌਲੀ ਹੋ ਜਾਓ ਸੰਗਤ ਜੀ, ਹੌਲੀ ਹੋ ਜਾਓ, ਹੌਲੀ ਹੋ ਜਾਓ, ਹੌਲੀ।
ਅੱਗੇ ਤੁਰ ਵੀਰੇ ਮਾੜਾ ਜਿਹਾ, ਮੈਂ ਵੀਡੀਓ ਬਣਾਉਣਾ।
ਅੱਗੇ ਬੈਠਣਾ ਆ, ਉੱਥੇ ਜਾ ਕੇ ਆਪਣੇ ਬੰਦੇ ਖੜੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਹੌਲੀ ਹੋ ਜਾਓ, ਹੌਲੀ।
ਗੱਡੀ 'ਚ ਬੈਠ ਭਾਈ।
ਕੋਈ ਨਹੀਂ, ਕੋਈ ਨਹੀਂ।
ਲੜਦੇ ਕਿਉਂ ਆ ਬਾਈ ਯਾਰ?
ਪਿੱਛੇ ਕਰੋ ਬਾਈ ਜੀ, ਪਿੱਛੇ ਕਰੋ ਪਿੱਛੇ ਕਰੋ।
ਸੰਗਤ ਜੀ ਹੌਲੀ, ਸੰਗਤ ਜੀ ਹੌਲੀ।
ਇੱਥੇ ਜੇਲ੍ਹ ਚ ਜਦੋਂ ਜੇਲ੍ਹ ਆਈ ਉਦੋਂ ਜਿੱਥੇ ਖੜਾਂਗੇ ਬਾਬਾ ਪ੍ਰਧਾਨਾ। ਉਹ 20 ਮਿੰਟ ਬਹੁਤ ਪਹਿਲਾਂ ਨਹੀਂ ਪੌਣੇ ਜਿੱਥੇ ਕਰਦਾ ਕੰਮ। ਭਾਈ ਜੀ, ਨਾਲੇ ਪਿੱਛੇ ਕਰੋ, ਆਪਾਂ ਜ਼ਿੰਮੇਵਾਰੀ ਆਪ ਸਮਝੀਏ।
ਹੌਲੀ ਚਲੋ ਸੰਗਤ ਜੀ, ਹੌਲੀ।
ਪਿੱਛੇ ਹੋ ਗਈ, ਆਪਣੀ ਜ਼ਿੰਮੇਵਾਰੀ ਹੈ।
ਦੁਬਾਰਾ ਤੇਰੀ ਸੋਚ ਤੇ, ਜਥੇਦਾਰ ਤੇਰੀ ਸੋਚ ਤੇ, ਦੁਬਾਰਾ ਤੇਰੀ ਸੋਚ ਤੇ, ਜਥੇਦਾਰ ਜਗਤਾਰ ਸਿੰਘ ਹਵਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਦਾਰ ਜਗਤਾਰ ਸਿੰਘ ਹਵਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ
ਅੱਗੇ ਹੋ ਜਾਓ ਵੀਰੇ ਥੋੜ੍ਹਾ ਜਿਹਾ, ਵਿੱਚ ਭੱਜਦੇ ਆ।
ਸੰਗਤ ਜੀ ਰੁਕ ਜਾਓ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਆ ਜਾਓ, ਆ ਜਾਓ।
ਰੁਕ ਜਾਓ ਸੰਗਤ ਜੀ, ਬਹਿ ਜਾਓ, ਇੱਥੇ ਹੀ ਬੈਠਣਾ ਆਪਾਂ।
ਇੱਕ ਮਿੰਟ ਛੱਡੋ, ਛੱਡੋ।
ਬਾਜੋ ਬਾਬਾ ਜੀ, ਬਾਜੋ।
ਸੰਗਤ ਜੀ ਬੈਠ ਜਾਓ, ਆਪਾਂ ਅਰਦਾਸ
ਕਿਹਾ ਸੀ ਨਾ, ਉਹੀ ਆ, ਕਿਹਾ ਨਾ ਤੈਨੂੰ।
ਬਹਿ ਜਾਓ, ਬਹਿ ਜਾਓ।
ਭਾਈ ਬਹਿ ਜਾਓ ਸਾਰੇ।
ਇਹਨਾਂ 2 ਮਿੰਟ ਬੋਲਦੇ ਵੀ ਚੁੱਪ ਕਰ ਜਾਓ, ਫਿਰ ਅਰਦਾਸ।
ਤੁਸੀਂ ਮਾੜੇ ਸਾਈਡ ਤੇ ਹੋ ਜਾਓ। ਨਹੀਂ, ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਆਪਾਂ ਸਾਰੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚੋਂ ਕੌਮੀ ਇਨਸਾਫ਼ ਮੋਰਚਾ ਭਾਈ ਜਗਤਾਰ ਸਿੰਘ ਹਵਾਰਾ ਕੌਮ ਦਾ ਜਥੇਦਾਰ ਹੈ ਸਰਬੱਤ ਖਾਲਸਾ ਦਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਬਾਪੂ ਗੁਰਚਰਨ ਸਿੰਘ, ਧਰਮਪਿਤਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਅਗਵਾਈ ਦੇ ਵਿੱਚ ਸਰਦਾਰ ਪਾਲ ਸਿੰਘ ਫਰਾਂਸ, ਸਰਦਾਰ ਬਲਵਿੰਦਰ ਸਿੰਘ ਜੀ, ਵਕੀਲ ਸਾਹਿਬਾਨ, ਸਾਰੀਆਂ ਕਿਸਾਨ ਜਥੇਬੰਦੀਆਂ, ਭਾਈ ਗੁਰਦੀਪ ਸਿੰਘ ਹੋਰੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਯੋਧੇ ਆ।
ਤੁਹਾਡੇ ਨਾਲ ਹੀ ਆ ਜੀ ਮੈਂ।
ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਲਈ। ਵੇਖੋ ਅੱਜ ਆਪਾਂ ਕੀ ਕਰਨਾ ਹੈ? ਨਾ ਸਾਡੀ ਪ੍ਰਧਾਨ ਮੰਤਰੀ ਸੁਣਦਾ, ਨਾ ਸਾਡੀ ਰਾਸ਼ਟਰਪਤੀ ਸੁਣਦਾ, ਨਾ ਸਾਡੀ ਗੱਲ ਕੋਈ ਸੁਣਦਾ ਹੈ। ਰਾਜ ਸਭਾ ਦਾ, ਲੋਕ ਸਭਾ ਦਾ ਮੈਂਬਰ ਨਾ ਹਾਈ ਕੋਰਟ ਸੁਣਦੀ ਆ, ਨਾ ਸੁਪਰੀਮ ਕੋਰਟ ਸੁਣਦੀ ਆ, ਨਾ ਮੁੱਖ ਮੰਤਰੀ ਸੁਣਦਾ, ਨਾ 92 ਐਮਐਲਏ ਦਾ ਵੱਗ ਸੁਣਦਾ। ਸਾਡੀ ਜਦੋਂ ਗੱਲ ਨਹੀਂ ਸੁਣਦਾ ਕੋਈ, ਤੇ ਫੇਰ ਸੰਵਿਧਾਨ ਦੀ ਧਾਰਾ 14, 19, 21 ਦੀ ਉਲੰਘਣਾ ਕਰਤੀ। ਸਾਡੇ ਬੰਦੀ ਸਿੰਘ ਜੋ ਸਾਡਾ ਹੱਕ ਹੈ। ਹੁਣ ਭਾਈ ਅਸੀਂ ਦਿੱਲੀ ਕੋਲੇ ਨਹੀਂ ਜਾਣਾ, ਦਿੱਲੀ ਦੇ ਯਾਰ ਬੰਦ ਰੱਖਣਾ ਚਾਹੁੰਦੇ ਆ। ਤੇ ਹੁਣ ਭਾਈ ਅਸੀਂ ਅਰਦਾਸ ਕਰਾਂਗੇ ਗੁਰੂ ਅੱਗੇ, ਜਿਹੜਾ ਸਿਰ ਵੱਡੇ ਤੋਂ
ਪ੍ਰਧਾਨ ਜੀ, ਮਾਈਕ ਲੈ ਲਓ ਜੀ।
ਸਿਰ ਵੱਡੇ ਤੋਂ ਲੜਾ ਸਕਦਾ, ਗੂੰਗਿਆਂ ਤੋਂ ਅਰਥ ਕਰਾ ਸਕਦਾ, 52 ਰਾਜਿਆਂ ਨੂੰ ਲਿਆ ਸਕਦਾ। ਤੁਸੀਂ ਇੱਕ ਨਹੀਂ ਕਰਦਾ। ਅੱਜ ਉਹਦੇ ਕੋਲ ਅਰਦਾਸ ਕਰਾਂਗੇ। ਹੁਣ ਸਿੰਘ ਅਰਦਾਸ ਕਰਨਗੇ।
ਹੈਲੋ, ਮੈਂ ਕਹਿੰਦਾ ਮੂੰਹ ਇੱਧਰ ਜੇਲ੍ਹ ਕੰਨੀ ਨੂੰ ਕਰਦੇ।
ਹੁਣ ਟਿਕ ਜਾਂਦੇ ਸਾਨੂੰ।
ਉਹ ਨਾ ਕਰਾ ਮੂੰਹ ਜੇਲ੍ਹ ਕੰਨੀ ਨੂੰ ਕਰੋ। ਤਾਰੇ ਇਹਨਾਂ ਨੂੰ ਕਹੋ, ਬੇਨਤੀ ਕਰਕੇ ਸਾਥ 'ਚ ਖੜੇ ਹੋ ਜਾਓ ਜਗਤਾਰ ਤਾਰੇ ਨੂੰ ਯਾਰ ਭਿਓਰੇ ਨੂੰ।
ਅਰਦਾਸ ਕਰਨਗੇ ਬਸ।
ਭਾਈ ਗੁਰਦੀਪ ਸਿੰਘ ਬਠਿੰਡਾ ਨੂੰ ਬੁਲਾ ਦਿਓ ਪਹਿਲਾਂ।
ਬਹੁਤ ਹੀ ਸਤਿਕਾਰਯੋਗ ਗੁਰੂ ਦੀ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪਾਂ ਨੂੰ ਬਾਪੂ ਜੀ ਵੱਲੋਂ, ਸਾਰੀ ਜਥੇਬੰਦੀ ਵੱਲੋਂ ਹੁਕਮ ਹੈ, ਸ਼ਾਂਤਮਈ ਢੰਗ ਨਾਲ ਆਪਾਂ ਇੱਥੇ ਗੁਰੂ ਸਾਹਿਬ ਦੇ ਸਨਮੁਖ ਅਰਦਾਸ ਕਰਾਂਗੇ। ਤੇ ਕਿਉਂਕਿ ਜਿਵੇਂ ਬਾਈ ਜਸਕਰਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਹੀਂ ਸੁਣਦਾ, ਮੁੱਖ ਮੰਤਰੀ ਨਹੀਂ ਸੁਣਦਾ, ਅਦਾਲਤਾਂ ਨਹੀਂ ਸੁਣਦੀਆਂ, ਪਰ ਇਹ ਗੱਲ ਕਦੇ ਨਾ ਭੁੱਲਿਓ, ਪਿਤਾ ਦਸ਼ਮੇਸ਼ ਸਾਡੀ ਸੁਣਦਾ ਹੈ। ਅਸੀਂ ਉਹਨੂੰ ਹੀ ਸੁਣਾਉਣੀ ਆ। ਅਸੀਂ ਜਿਹੜੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਦੇ, ਜਿਨ੍ਹਾਂ ਨੇ ਅੰਦਰ ਕੀਤੇ, ਉਹਨਾਂ ਦੇ ਤਰਲੇ ਨਹੀਂ ਪਾਉਣੇ। ਇਹ ਵਖਰੇਵਾਂ ਹੈ ਸਾਡੇ ਨਾਲ। 77 ਵਰ੍ਹੇ ਹੋ ਗਏ ਮੁਲਕ ਆਜ਼ਾਦ ਹੋਏ ਨੂੰ। ਆ ਸਿੱਖ, ਆ ਪੰਜਾਬ ਵਾਲੇ ਆਜ਼ਾਦੀ ਦੇ ਅਰਥ ਲੱਭਦੇ ਆ ਵੀ ਆਜ਼ਾਦੀ ਦੇ ਅਰਥ ਕੀ ਹੁੰਦੇ ਆ, ਸਾਨੂੰ ਲੱਭੇ ਹੀ ਨਹੀਂ। ਸਾਨੂੰ ਪਤਾ ਨਹੀਂ ਲੱਗਿਆ ਆਜ਼ਾਦ ਹੋਣਾ ਕੀ ਹੁੰਦਾ ਹੈ, ਕਿਉਂਕਿ ਸਾਡਾ ਜਿਹੜਾ ਵਿਚਾਰ ਹੈ ਨਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ, ਉਮਰਾਂ ਭਾਵੇਂ 7 ਤੇ 9 ਸਾਲ ਦੀਆਂ ਛੋਟੀਆਂ ਸੀ, ਵਿਚਾਰ ਬਹੁਤ ਵੱਡਾ ਸੀ। ਉਸ ਵਿਚਾਰ ਤੋਂ ਹਕੂਮਤ ਡਰਦੀ ਆ, ਉਸ ਵਿਚਾਰ ਤੋਂ। ਵਖਰੇਵਾਂ, ਤਿੰਨ ਵਾਰੀ ਤਿੰਨ ਬੰਦੇ ਕਤਲ ਕਰਨ ਵਾਲਾ ਭਾਜਪਾ ਦਾ ਐਮਐਲਏ, ਭਾਜਪਾ ਦਾ ਐਮਐਲਏ ਯੂਪੀ ਦਾ ਬਾਹਰ ਹੈ। ਤੇ ਨੌਜਵਾਨਾਂ ਨੂੰ ਅਨੰਦਪੁਰ ਸਾਹਿਬ ਦਾ ਰਸਤਾ ਦਿਖਾਉਣ ਵਾਲੇ ਨੌਜਵਾਨ ਜੇਲ੍ਹਾਂ 'ਚ, 2 ਲੱਖ ਵੋਟ ਤੇ ਜਿੱਤਿਆ ਸਾਡਾ ਭਰਾ। ਇਹ ਵਖਰੇਵਾਂ ਨਹੀਂ ਤੇ ਹੋਰ ਕੀ ਆ? ਇਹ ਵਖਰੇਵਿਆਂ ਨੂੰ ਦੂਰ ਕਰਨਾ ਹੈ। ਆ ਦਸਤਾਰਾਂ ਵਾਲੇ ਜਿੰਨੇ ਆ ਪੰਜਾਬ ਦੇ ਵਿੱਚ ਇਕੱਠੇ ਹੋਵੋ, ਇੱਕ ਮੋਰੀ ਲੰਘਿਆ ਕਰੋ, ਫਿਰ ਸ਼ਿਕਵੇ ਮੁੱਕ ਜਾਣਗੇ। ਜੇ ਇੱਕ ਮੋਰੀ ਲੰਘੋਗੇ ਤਾਂ ਰਾਜ ਭਾਗ ਆ ਜਾਊਗਾ। ਜਦੋਂ ਵਖਰੇਵੇਂ ਕਰਾਂਗੇ, ਇਸੇ ਤਰ੍ਹਾਂ ਖੁਆਰ ਹੋਵਾਂਗੇ। 2022 ਦੀਆਂ ਚੋਣਾਂ ਤੋਂ ਪਹਿਲਾਂ ਸਾਨੂੰ ਪਤਾ ਸੀ ਸਾਰਿਆਂ ਨੂੰ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਫਾਈਲ ਆ, ਉਹ ਕੇਜਰੀਵਾਲ ਦੇ ਟੇਬਲ ਤੇ ਪਈ ਆ, ਉਹ ਸਾਈਨ ਨਹੀਂ ਕਰਦਾ, ਪਤਾ ਸੀ ਨਾ? ਫਿਰ ਉਹਨਾਂ ਦੀ ਸਰਕਾਰ ਬਣਾਤੀ ਸੀ। ਇਹ ਸਾਡਾ ਬੌਧਿਕ ਪੱਧਰ ਆ ਸੋਚ ਦਾ। ਅਸੀਂ ਨਿੱਜ ਪ੍ਰਸਤੀ 'ਚ ਖੁੱਭੇ ਹੋਏ ਆ। ਮੈਂ ਸਰਪੰਚ ਬਣਨਾ ਹੈ, ਮੈਂ ਚੌਧਰ ਲੈਣੀ ਆ, ਮੈਂ ਐਮਐਲਏ ਤੋਂ ਕੰਮ ਲੈਣੇ ਆ। ਉਹ ਨਿੱਜ ਪ੍ਰਸਤੀ ਦੇ ਚੋਲੇ ਲਾਹ ਦਿਓ, ਨਿੱਜ ਪ੍ਰਸਤੀ ਦੇ ਵਸਤਰ ਵਗਾਹ ਮਾਰੋ, ਪੰਥ ਪ੍ਰਸਤੀ ਦੇ, ਕੌਮ ਪ੍ਰਸਤੀ ਦੇ ਵਸਤਰ ਪਾਓ।
ਬੋਲੇ ਸੋ ਨਿਹਾਲ।
ਤੇ ਇੱਕ ਮੁੱਠ ਦਾ ਸੁਨੇਹਾ ਦਿਓ, ਉਲਾਂਭੇ ਨਾ ਦਿਆ ਕਰੋ। ਮੈਂ ਤੁਲਨਾ ਨਹੀਂ ਕਰਦਾ, ਤੁਲਨਾ ਬਣਦੀ ਨਹੀਂ ਸਾਡੀ ਕੌਮ ਦੇ ਹੀਰਿਆਂ ਦੀ ਕਿਸੇ ਨਾਲ। ਪਰ ਅਕਸਰ ਸਵਾਲ ਉੱਠਦਾ ਏ ਕਿ ਇੱਕ ਡੇਰੇ ਦੇ ਮੁਖੀ ਨੂੰ ਪੈਰੋਲ ਮਿਲਦੀ ਹੈ। ਕਦੇ ਪਿੰਡਾਂ 'ਚ ਜਾ ਕੇ ਦੇਖਿਆ? ਅਸੀਂ ਪਿੰਡਾਂ 'ਚ ਰਹਿਣ ਵਾਲੇ ਹਾਂ ਸਾਰੇ। ਜੇ 20 ਸਾਲ ਪਹਿਲਾਂ ਉਸ ਡੇਰੇ ਮੁਖੀ ਨਾਲ 10 ਘਰ ਜੁੜੇ ਹੋਏ ਸੀ, ਅੱਜ ਵੀ 10 ਦੇ 10 ਘਰ ਉਹਦੇ ਨਾਲ ਹੈ। ਤੇ ਦੇਖੋ ਪਿੰਡਾਂ 'ਚੋਂ ਭਾਜਪਾ ਨੂੰ ਵੋਟ ਕਿਵੇਂ ਪਈ ਆ, ਕਿਉਂ ਪਈ ਆ? ਸਾਰੀ ਡੇਰਾ ਪ੍ਰੇਮੀਆਂ ਦੀ ਪਈ। 6-600, 7-700 ਵੋਟ ਇੱਕ ਪਿੰਡ 'ਚੋਂ ਨਿਕਲੀ।
ਤੇ ਅਸੀਂ ਕਿਉਂ ਨਹੀਂ ਇਕੱਠੇ ਹੁੰਦੇ ਬਈ? ਇੱਕ ਚੋਰ ਠੱਗ ਦੇ ਚੇਲੇ, ਬਲਾਤਕਾਰ ਦੇ ਚੇਲੇ ਇਕੱਠੇ ਰਹਿ ਸਕਦੇ ਆ, ਇੱਕ ਗੁਰੂ ਦੇ ਸਿੱਖ ਦਸ਼ਮੇਸ਼ ਪਿਤਾ ਦੇ ਪੁੱਤਰ ਕਿਉਂ ਨਹੀਂ ਇਕੱਠੇ ਹੁੰਦੇ? ਕਦੋਂ? ਮਿਸਲਾਂ ਦਾ ਇਤਿਹਾਸ ਜਾਣਦੇ ਹੋ ਸਿੱਖੋ? ਜਦੋਂ ਵੀ ਸਾਡਾ ਆਪਸ ਵਿੱਚ ਝਗੜਾ ਹੁੰਦਾ ਸੀ, ਲੜਦੇ ਰਹਿੰਦੇ ਸੀ, ਖਹਿੰਦੇ ਰਹਿੰਦੇ ਸੀ, ਪਰ ਜਦੋਂ ਅਸੀਂ ਹਕੂਮਤ ਨਾਲ ਭਿੜਨਾ ਹੁੰਦਾ ਸੀ, ਦਿੱਲੀ ਨਾਲ ਭਿੜਨਾ ਹੁੰਦਾ ਸੀ, ਵਖਰੇਵੇਂ ਛੱਡ ਕੇ ਇਕੱਠੇ ਹੋ ਜਾਂਦੇ ਸੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਇੱਕ ਦੋ ਬੁਲਾਰੇ ਬੋਲਣਗੇ, ਉਸ ਤੋਂ ਬਾਅਦ ਇੱਥੇ ਹੀ ਆਪਾਂ ਸਾਰਿਆਂ ਨੇ ਖੜੇ ਹੋ ਕੇ ਸ਼ਾਂਤਮਈ ਢੰਗ ਦੇ ਨਾਲ ਉਸ ਚੋਜੀ ਪ੍ਰੀਤਮ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅਰਦਾਸ ਕਰਨੀ ਹੈ।
ਜੇਲ੍ਹ 'ਚ ਵੀ ਸੁਣਾਉਣਾ ਆਪਾਂ ਨੇ, ਜੇਲ੍ਹ 'ਚ ਵੀ ਪਤਾ ਲੱਗਿਆ ਉਹਨਾਂ ਬੰਦੇ ਨੂੰ।
ਤੇ ਫਤਿਹ ਗਜਾਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ,
ਮੈਂ ਧੰਨਵਾਦੀ ਹਾਂ ਸਰਦਾਰ ਪਰਮਜੀਤ ਸਿੰਘ ਜੀ ਬਾਠ ਦਾ, ਜਿਹੜੇ ਲਗਾਤਾਰ ਸੇਵਾ ਕਰ ਰਹੇ ਨੇ, ਜੰਗਵੀਰ ਸਿੰਘ ਜੀ ਚੌਹਾਨ, ਜਿਹੜੇ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਨੇ, ਤੇ ਗੁਰਦੀਪ ਸਿੰਘ ਜੀ ਮਿੱਸਲ।